ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 7 ਵੱਜ ਗਏ ਤੇ ਤਰੀਕ ਅੱਜ ਯਾਰ ਕਿੰਨੀ ਹੈ? ਤਰੀਕ ਪਤਾ ਨਹੀਂ 14, ਪਤਾ ਨਹੀਂ 15, ਦੇਖਦਾ ਇੱਕ ਮਿੰਟ। ਤਰੀਕ ਹੋ ਗਈ 18, 18 ਤਰੀਕ, 11ਵਾਂ ਮਹੀਨਾ। ਤੇ ਦੇਖ ਸਕਦੇ ਹੋ ਤੁਸੀਂ ਘਰੇ ਖੜੇ ਆ ਆਪਾਂ। ਤੇ ਕੱਲ ਆ ਗਏ ਸੀਗੇ ਅਸੀਂ ਇੱਥੇ ਤੜਕੇ, ਤੜਕੇ ਨਹੀਂ ਦੁਪਹਿਰੇ, ਦੁਪਹਿਰੇ ਜਿਹੇ ਨੂੰ ਆਏ। ਹਾਂ, ਅਸੀਂ ਆਏ ਇੱਥੇ 3 ਕੁ ਵਜੇ, 2-3 ਵਜੇ ਆ ਗਏ ਸੀਗੇ। ਤੇ ਆ ਕੇ ਫਿਰ ਅਸੀਂ ਗਏ ਨਹੀਂ ਖਾਲੀ ਕਰਨ, ਇਹ ਕਿਹਾ ਵੀ ਕੱਲ੍ਹ ਨੂੰ ਜਾਵਾਂਗੇ ਕਿਉਂਕਿ ਟਾਈਮ ਤਾਂ ਰਿਹਾ ਨਹੀਂ ਸੀਗਾ ਕੋਈ, 3 ਵੱਜ ਗਏ ਸੀਗੇ। 4-5 ਵਜੇ ਪਹੁੰਚਦੇ ਉੱਥੇ, ਉੱਥੇ ਕਿਹੜੇ ਨੇ ਖਾਲੀ ਕਰਨੀ ਸੀ, ਡਾਇਰੈਕਟ ਪਾਰਟੀ ਦਾ ਮਾਲ ਆ। ਤੇ ਹੁਣ ਚੱਲਦੇ ਆ ਆਪਾਂ, ਬਚੀ ਇੱਧਰ ਗਿਆ ਕੱਪੜੇ ਕੁੱਪੜੇ ਉਹ ਕਰਨ। ਤੇ ਦੋ ਤਿੰਨ ਇੱਕ ਤਾਂ ਕੱਪੜੇ ਧਵਾਣੇ ਦੇਣੇ ਸੀਗੇ ਘਰੇ, ਉਹ ਦਿੱਤੇ। ਤੇ ਮੁੜ ਕੇ ਹੁਣ ਜੈਕਟਾਂ ਚੱਕੀਆਂ ਦੋ, ਇੱਕ ਬਚੀ ਦੀ ਇੱਕ ਮੇਰੀ, ਉਹ ਲਾਲ ਜੀ ਮੇਰੀ ਆ, ਬਚੀ ਦੀ। ਇਹ ਠੰਡ ਸਾਲੀ ਸਵੇਰੇ ਸਵੇਰੇ ਕਈ ਵਾਰ ਇਹੋ ਜਿਹੀ ਹੁੰਦੀ ਆ ਨਾ ਵੀ ਬਸ ਜੋੜ ਦਿੰਦੀ ਆ ਪੂਰੇ। ਤੇ ਹੁਣ ਮੁੱਛਾਂ ਹੋ ਗਈਆਂ ਆਪਣੀਆਂ ਬੜੀਆਂ ਬੜੀਆਂ ਹਨਾ, ਮੁੱਛਾਂ ਨਾ ਐਦਾਂ ਕਰਵਾ ਕੇ ਮਿੱਟੀ ਲਵਾ ਕੇ ਐਂ ਕਰਵਾ ਲੈਣੀਆਂ, ਫਿਰ ਨਹੀਂ ਫਿਰ ਰੋਟੀ ਪਾਣੀ ਖਾਂਦੇ ਆ ਨਾ ਉਹੀ ਮੂੰਹ 'ਚ ਆਈ ਜਾਂਦੇ ਆ ਵਾਲ, ਫਿਰ ਉਹਦੇ 'ਚ ਮੂੰਹ 'ਚ ਨਹੀਂ ਆਉਂਦੇ ਹਨਾ। ਦਾੜੀ ਦੀ ਕਰਵਾ ਦੇਣੀ ਸੈਟਿੰਗ ਆਪਾਂ ਨੇ। ਤੇ ਬੰਦੇ ਪੁੱਛਦੇ ਵੀ ਦਾੜੀ ਰੱਖਣ ਲੱਗੇ ਆ, ਦੇਖਦੇ ਆ ਬਾਈ, ਕੋਸ਼ਿਸ਼ ਕਰਦੇ ਆ, ਜੇ ਰੱਖੀ ਗਈ ਤਾਂ ਰੱਖ ਲਾਂਗੇ। ਇਹ 99% ਕੋਸ਼ਿਸ਼ ਪੂਰੀ ਆ ਵੀ ਰੱਖਾਂਗੇ। ਤੇ ਇੱਧਰ ਬਚੀ ਵੀ ਆ ਗਿਆ। ਬਾਹਰ ਠੰਡ ਆ ਨਾ?
ਪੂਰੀ।
ਹੈ ਉਹ ਅਸਲਾ ਚੱਕਾ ਹੋਣਾ ਥੱਲੇ ਦੇ।
ਮੈਂ ਕਹਿੰਦਾ।
ਤੇ ਚਲੋ ਹੁਣ ਚੱਲਦੇ ਆ, ਤੇਲ ਪਵਾਉਣਾ ਆਪਾਂ ਨੇ, ਤੇਲ ਪਵਾ ਕੇ ਚੱਲਦੇ ਹਾਂ। ਬਾਈ ਪੰਜਾਬ 'ਚ ਹੋ ਗਏ ਐਂਟਰ ਤੇ ਪਿੱਛੇ ਨਾਕਾ ਲੱਗਿਆ ਵਾ ਸੀਗਾ ਬਾਰਡਰ ਤੇ, ਵੜਦੇ ਸਾਰੇ ਕੋਈ ਗੱਡੀ ਲੱਗੀ ਸੀਗੀ ਭੱਜਣ ਆਪਣੇ ਪਿੱਛੇ ਵਾਲੀ, ਜਿਹੜੀ ਆਪਣੇ ਪਿੱਛੇ ਸੀਗੀ, ਐ ਜਦੇ ਬੈਰੀਕੇਡ ਸਿੱਟ ਤੇ ਮੂਹਰੇ।
ਔਰ ਜੇ ਤੁਸੀਂ ਮੁੰਡੇ ਮੁੰਡੇ ਬੈਠੇ ਆ, ਤੁਹਾਡੀ ਗੱਡੀ ਦੀ ਚੈਕਿੰਗ ਹੋਣੀ ਓ ਹੋਣੀ ਆ। ਇਹ ਦੇਖ ਲੈਂਦੇ ਪਰ ਯਾਰ, ਪੁਲਿਸ ਵਾਲਿਆਂ ਨੂੰ ਪਤਾ ਲੱਗ ਏ ਜਾਂਦਾ ਵੀ ਕਿਹੜੇ ਬੰਦੇ ਕਿਹੜੇ ਹਿਸਾਬ ਨਾਲ ਬੈਠੇ ਆ। ਹੁਣ ਆਪਣੇ ਸਾਡੇ ਮੂਹਰੇ ਇੱਕ ਗੱਡੀ ਸੀਗੀ, ਉਹਦੇ 'ਚ ਹੈ, ਉਹਦੇ 'ਚ ਵੀ ਉਹ ਬੰਦੇ ਹੀ ਸੀਗੇ, ਪਰ ਉਹਦੇ 'ਚ ਬੰਦੇ ਸਿਆਣੇ ਬਿਆਣੇ ਵੀ ਸੀਗੇ, ਵਿੱਚ ਨਿਆਣੇ ਵੀ ਸੀਗੇ। ਉਹਨਾਂ ਨੇ ਰੋਕ ਕੇ ਸਾਰਾ ਕੁਝ ਚੈੱਕ ਕਰਕੇ ਦੇਖ ਕੇ ਕਹਿੰਦੇ ਜਾਓ। ਆਪਾਂ ਤਾਂ ਐਂ ਕਹਿੰਦੇ, "ਆ ਜਾਓ, ਆ ਜਾਓ, ਇੱਧਰ ਨੂੰ ਆ ਜਾਓ ਤੁਸੀਂ," ਕਹਿੰਦੇ, "ਇੱਧਰ ਨੂੰ ਲੰਘ ਜਾਓ।" ਆ ਠੀਕ ਹੈ। ਜਦ ਉਹਨਾਂ ਨੇ ਕਰੀ ਨਾ, ਹੋ ਹੋ ਰੋਕ ਰੋਕ, ਮੈਂ ਕਿਹਾ ਭੈਣ ਚੋ ਆਹ ਕਿਆ ਹੋ ਗਿਆ? ਪਿੱਛੇ ਦੇਖਿਆ, ਬੈਰੀਕੇਡ ਸੁੱਟਤਾ ਉਹਨਾਂ ਨੇ ਮੂਹਰੇ। ਆਹ ਤਾਂ ਸਾਰੇ ਸਕ੍ਰੈਪ ਵਾਲੇ ਆ। ਉਹ ਖੜੀ ਗੱਡੀ ਉਹਦੀ, ਕਸ਼ਮੀਰੀ ਟਰੱਕ ਅਵਰ। ਤੇ ਲੁਧਿਆਣਾ ਹੈਗਾ ਇੱਥੋਂ 100 ਕਿਲੋਮੀਟਰ, ਜਲੰਧਰ 158, ਅੰਮ੍ਰਿਤਸਰ 242, ਖੰਨਾ 57। ਠੀਕ ਆ। ਤੇ ਹੁਣ ਜਿਹੜੇ ਪੰਪ ਤੋਂ ਆਪਾਂ ਤੇਲ ਪਵਾਉਂਦੇ ਆ ਅੱਗੇ, ਉਹ ਪੰਪ ਤੇ ਗੱਡੀਆਂ ਹੀ ਗੱਡੀਆਂ ਖੜੀਆਂ ਸੀਗੀਆਂ, ਮਤਲਬ ਪੰਪ ਹਾਲੇ ਖੁੱਲ੍ਹਾ ਨਹੀਂ ਸੀਗਾ, ਕਿਉਂਕਿ ਉਹ ਪੰਪ ਹੈ ਸ਼ਹਿਰ ਦੇ ਵਿੱਚ, ਉਹ ਰਾਤ ਨੂੰ ਹੋ ਜਾਂਦਾ ਬੰਦ। ਠੀਕ ਹੈ, ਹੁਣ ਬਾਹਰ ਵਾਲੇ ਪੰਪ ਤੇ ਚੱਲ ਤੇਲ ਪਵਾ ਲਵਾਂਗੇ। ਬਾਹਰ ਜਿਹੜਾ ਉਰੇ ਆਪਣਾ ਨਾਮਧਾਰੀਆਂ ਦਾ ਪੰਪ ਹੈ। ਤੇ ਗੁਰਿੰਦਰ ਬਾਈ ਗੱਡੀ ਲੈ ਕੇ ਮੈਨੂੰ ਲੱਗਦਾ ਘਰੇ ਨਾ ਚਲੇ ਗਿਆ ਹੋਵੇ ਯਾਰ। ਕੱਲ ਐਂ ਕਹਿੰਦਾ ਤਾ, ਜਿਸ ਟਾਈਮ ਮੈਂ ਲਾਈਵ ਹੋਇਆ ਵਾ ਨਾ ਕੱਲ, ਮੁਰਗਿਆਂ ਦੀ ਲੜਾਈ ਕਰਵਾਈ। ਓਏ ਹੋਏ, ਮੈਂ ਮੁਰਗਾ ਗਰਦਨੇ ਸਿੱਟ ਗਿਆ ਤਾ ਇੱਕ। ਮੈਂ ਕਿਹਾ ਲੈ ਬਈ, ਹੋ ਗਿਆ ਕੰਮ। ਮੈਂ ਕਿਹਾ ਆਹ ਉੱਠ ਗਿਆ ਤਾ ਅੱਖਾਂ ਖੋਲ।
ਲੜਾਈਆਂ ਕਰਾ ਰਹੇ ਸੀ ਮੁਰਗੇ।
ਬਸ ਉੱਥੇ ਰੋਟੀ ਰੂਟੀ ਖਾ ਕੇ ਮੈਂ ਜਦੇ ਚਲੇ ਗਿਆ। ਜੱਸੀ ਦਾ ਫੋਨ ਆ ਗਿਆ, ਕਹਿੰਦਾ ਆ ਜਾ ਮੁਰਗੇ ਲੜਾਈਏ। ਮੈਂ ਕਿਹਾ ਚਲੋ। ਮੈਂ ਜਾ ਕੇ ਪਹਿਲਾਂ ਤਾਂ ਖਾਸੀ ਦੇਰ ਲੜੇ ਹੀ ਨਹੀਂ ਉਹ। ਮੈਂ ਲਾਈਵ ਹੋਇਆ ਵਾ ਤਾ ਇੰਸਟਾਗ੍ਰਾਮ ਪਰ, ਉਹਦੇ ਲਾਈਵ 'ਚ ਵੀ ਦੇਖੀ, ਪਰ ਉਹ ਮੈਂ ਪੋਸਟ ਨਹੀਂ ਕਰਿਆ ਲਾਈਵ, ਮੈਂ ਦੂਆ ਲੜਾਈ ਵਾਲਾ ਪੋਸਟ ਕਰ ਦਿਆ। ਬਾ ਉਹਦੇ 'ਚ ਬਾਈ ਇੱਕ ਮੁਰਗਾ ਜਵਾਕ, ਇੱਕ ਤਕੜਾ ਸੀਗਾ, ਪਰ ਬਰਾਬਰ ਦੀ ਟੱਕਰ ਚੱਲੀ। ਪਹਿਲਾਂ ਤਾਂ ਮੁਰਗੀਆਂ ਨਾਲੇ ਲੜ ਪਿਆ ਉਹ। ਆਹੋ। ਨਾ ਭਾਈ, ਗੋਬਿੰਦਗੜ੍ਹ ਪਹੁੰਚ ਗਏ ਆ, ਸ਼ਾਮ ਕੰਡੇ ਤੇ ਜਾਣਾ ਆਪਾਂ ਨੇ। ਇੱਧਰ ਕੋਈ ਰਹਿ ਤਾਂ ਨਹੀਂ ਗਈ ਤੀ ਬੇਬੇ ਦੀ ਚੁੰਨੀ ਚਾਨੀ ਘਰੇ, ਹੈਂ? ਇਹ ਦੀ ਆ ਗਿਆ। ਦੇਖੀ ਕਿਆ ਹਾਲ ਕਰਿਆ ਵਾ।
ਸਾਰੀ ਚੱਕ ਲਿਆ ਮੈਂ।
ਉਹ ਵਿਚਾਰੀ ਦਾਲੇ ਲੈਣੇ ਤੇ ਬੈਠੀ ਹੋਣੀ। ਤੂੰ ਜੋ ਸਾਰੀਆਂ ਚੱਕੀ ਫਿਰਦਾ। ਦੱਸ।
ਇੰਨੇ ਜੋਗਰੇ
ਸਾਲਾ ਐ ਨਹੀਂ ਪਤਾ ਲੱਗ ਰਿਹਾ ਵੀ ਗੱਡੀ ਨੂੰ ਬਾਡੀ ਲੱਗੀ ਵੀ ਹੈ ਕਿ ਚੁੰਨੀਆਂ ਲੱਗੀ ਵੀ ਆ।
ਦੂਏ ਕੱਪੜੇ ਛੱਡੇ ਆ ਜੀ।
ਨਾ ਹੁੰਦਾ ਨਾ ਹੁੰਦਾ ਨਾ, ਇੱਥੇ ਤਾਂ ਮੋੜ ਦੋ,
ਇੱਥੋਂ ਮੁੜ ਜਾਏਗੀ
ਹੋਰ ਮੁੜਨੀ ਨਹੀਂ।
ਯਾਰ, ਉੱਤੋਂ ਲਿਆ ਜੀ।
ਯੂ ਟਰਨ ਮਾਰ ਕੇ ਆ ਗਏ ਆ ਅਸੀਂ ਇੱਥੇ, ਠੀਕ ਆ। ਤੇ ਸਾਡਾ ਵੀ ਤਾਂ ਕੋਈ ਫਰਜ਼ ਬਣਦਾ, ਸਾਨੂੰ ਵੀ ਤੇ ਤਾਂ ਨਾ ਕੰਡੇ ਤੇ ਨਾ ਤੇ ਜਾਣਾ ਦਾ ਸਬੱਬ ਵੀ ਬਣਦਾ।
ਆਉਣ
ਤੇ ਹੁਣ ਕੰਡੇ ਤੇ ਜਾ ਕੇ ਤੇ ਕੰਪਨੀ ਵਾਲੇ ਤੇ ਬਾਬੂ ਨੂੰ ਫੋਨ ਕਰਾਂਗੇ, ਐ ਤੁਹਾਨੂੰ ਸੀਤੋ ਵਾਲਾ ਆ ਗਿਆ ਈ।
ਕਿਆ ਲਵਾ ਦੇਣੀ ਜੀ ਸਾਡੀ ਗੱਡੀ।
ਇਹ ਬੰਦਾ ਸਾਡੀ ਗੱਡੀ ਲਵਾ ਰਿਹਾ ਜੀ ਇੱਥੇ। ਜੇ ਸਾਨੂੰ ਕੁਝ ਹੋ ਗਿਆ ਜੀ, ਇਹ ਜ਼ਿੰਮੇਦਾਰ ਹੈ ਜੀ, ਇਹ ਛਡਾ ਕੇ ਦੇਗਾ ਜੀ ਗੱਡੀ ਸਾਡੀ।
ਨਾ ਨਾ, ਉਰੇ ਨਹੀਂ ਕੁਝ ਹੁੰਦਾ।
ਇਹ ਗੱਡੀ ਲਾਣੇ, ਉਹਨੂੰ ਫੋਨ ਕਰਦੇ ਆ ਫਿਰ। ਕਰ ਫੋਨ ਉਹਨੂੰ, ਕਹਦੇ ਗੱਡੀ ਆ ਗਈ। ਕਹਿੰਦਾ ਗੱਡੀ ਇੰਨੀ ਲੇਟ ਆ। ਗਾਇਸ ਵੀਰੇ ਗੱਡੀ ਖੜੀ ਆ ਹਮਾਰੀ ਉਹ, हम चले हैं चाय पीने, चाय की भूख लग गई है हमें और हम चाय पीने जाएंगे। जाएगा जाएगा, ਪਹਿਲਾਂ ਤਾਂ ਉਰੇ ਹੁੰਦਾ ਤਾ।
ਇੱਧਰੋਂ ਬੰਦ ਲੱਗਦਾ।
ਚੱਲ ਅੱਗੇ ਚੱਲ, ਅੱਗੇ ਵਾਲੇ ਦੀ ਪੀ ਲੈਂਦੇ ਕਹਿੰਦੇ ਜਾ। ਉਹ ਸਾਹਮਣੇ ਡੀ ਮਾਰਟ, ਇਹ ਚ ਕਿਆ ਸਮਾਨ ਮਿਲਦਾ ਡੀ ਮਾਰਟ 'ਚ?
ਬਹੁਤ ਫਰਕ ਹੈ ਰੇਟ ਦਾ।
ਅੱਛਾ ਜੀ, ਚਲੋ ਹੋ ਗਿਆ ਚੱਲੂ।
ਹਾਂਜੀ।
ਓਏ ਮਿੱਤਰੋ, ਹੁਣ ਆਪਾਂ ਨੇ ਜਾਣਾ ਸਾਗਰ ਕੰਡੇ ਤੇ। ਬੱਚੀ ਅੱਜ ਬਣਾਊਗਾ ਵਲੌਗ, ਅੱਜ ਆਪਾਂ ਕੈਮਰੇ ਮੈਨ ਵਾਲੀ ਫੀਲਿੰਗ ਲਵਾਂਗੇ। ਆ ਲਗਾਏਗਾ ਗਾੜੀ, ਗਾੜੀ ਖਾਲੀ ਕਰੇਗਾ। ਤੇ ਆਹ ਸਾਹਮਣੇ ਖੜਾ ਬੰਦਾ,
ਆ ਖੜਾ।
ਇਹ ਟਰੈਕਟਰ ਵਾਲੇ ਨੂੰ ਦੇਖੀ ਕਿਆ ਕਾਹਲੀ ਆ ਰਹੀ ਹੈ ਭੈਣ ਚੋਦ ਦੱਸ।
ਇਹ ਗੋਬਿੰਦਗੜ੍ਹ ਹੈ, ਗੋਬਿੰਦਗੜ੍ਹ ਮੰਡੀ। ਗੁਰਿੰਦਰ ਬਾਈ ਦਾ ਫੋਨ।
ਚੜਾ ਦਈਏ,
ਇੱਕ ਮਿੰਟ, ਜ਼ੀਰੋ ਦਾ ਦੇਖ ਲਈਏ। ਗੁਰਿੰਦਰ ਬਾਈ ਦਾ, ਗੁਰਿੰਦਰ ਬਾਈ।
ਆ ਜਾ ਦੇਖ ਜਾ ਕੇ ਜ਼ੀਰੋ। 43,670 ਵਜਨ ਆਇਆ ਆਪਣੀ ਗੱਡੀ ਦਾ। ਹੈਲੋ, ਤੂੰ ਸਾਨੂੰ ਤਲੀ ਵੀ ਚੀਜ਼ਾਂ ਖਿਲਾਣੇ ਤੇ ਹਟ ਜਾ ਬਾਈ। ਇਹ ਬੰਦਾ ਸਾਡਾ ਸਾਨੂੰ ਤਲੀ ਵੀ ਚੀਜ਼ਾਂ ਬਹੁਤ ਖਿਲਾਉਂਦਾ।
HR 37।
ਇਹ ਬਾਬੂ ਆਇਆ ਬਾਈ ਸਾਡਾ ਕੰਡਾ ਕਰਾਉਣ। HR 37 ਹੈ। ਉੱਥੇ ਕਿੰਨੇ ਦਾ? 43
670।
ਉੱਥੇ
ਇਹ 'ਚ ਕਿੰਨਾ?
760।
ਵੱਧ ਗਿਆ, ਘਟ ਗਿਆ?
ਘਟ, ਆਹ ਤੇਲ ਵੀ ਤਾਂ ਹੋਊਗਾ।
90 ਕਿਲੋ ਘਟਿਆ।
ਹਾਂ, ਉੱਥੇ ਤੇਲ
90 ਕਿਲੋ ਦਾ ਫਰਕ ਏ, ਤੇਲ ਵੀ ਤਾਂ ਹੋਊਗਾ।
ਚੱਕ 35।
ਕਰਨਾ?
ਚੱਕ ਦੋ।
ਨਹੀਂ ਵੀਰੇ, 350।
ਹਾਂ ਭਾਈ, ਉਰੇ ਜੀ 43,790 ਆ। ਕਹਿੰਦੇ ਵੀ ਸਾਡਾ ਵਲੌਗ ਬਣਾ ਦੇ।
ਗੱਡੀਆਂ ਵੀ ਚੱਕ ਲਈਆਂ।
ਕਿੱਧਰ ਲੱਗੂਗੀ ਯਾਰ? ਗਾਡਰ ਜੀ ਆ ਯਾਰ, ਉਹ ਆ ਮਿਕਸ ਜਿਹਾ ਮਾਲ ਆ। ਓਕੇ, ਅਸੀਂ ਨਹੀਂ ਕਿਸੇ ਨੂੰ ਗਲਤ ਬੋਲਦੇ ਵੀਰੇ। ਹਾਂ।
ਤਰੱਕੀ ਦੇ ਰਾਹ।
ਨਾ ਲਿਆ ਕਰ, ਖਾਜ ਖਜਾਈ ਜਿੰਨਾ ਖੜਿਆ ਉਰੇ।
ਤਰੱਕੀ ਦੇ ਰਾਹ।
ਇਹ ਤਾਂ ਦੂਰ ਰਹੀ ਨਾ, ਤੈਨੂੰ ਵੀ ਲਾ ਦੇਣੀ ਜੱਫੀ ਵਾਲਾ। ਉਹਨੂੰ ਕਿਹਾ ਮੈਂ ਕਿ ਕਮ ਟੂ ਦੁਬਈ, ਇਧਰ ਗਾੜੀ ਕਿੱਧਰ ਲੱਗਤੀ? ਕਹਿੰਦਾ ਹੈ ਜੀ। ਹੈਂ?
ਉਹ ਬੋਂਦਲ ਗਿਆ ਹੋਣਾ, ਫੋਨ ਆਇਆ ਕਿੱਧਰ ਦੇ ਆ।
ਹਾਂ। ਉਰੇ ਖਾਲੀ ਹੋਣੀ ਆ ਵੀਰੇ। ਆਹ ਗਾਡਰ ਗੂਡਰ ਜੇ ਪਏ ਆ ਨਾ ਜਿਹੜੇ, ਆਹ ਦੇਖੋ, ਉਹ ਸਾਹਮਣੇ ਪਏ ਆ ਨਾ, ਇਹਦੇ ਨਾਲ ਦੇ ਆ ਆਪਣੀ ਗੱਡੀ 'ਚ, ਇਹਦੇ ਨਾਲ ਦੇ। ਤੇ ਇੱਕ ਆ ਉਹ ਕਿੱਧਰ ਗਏ? ਉਹ ਪਰੇ ਹੀ ਪਏ ਆ ਮੇਰੇ ਖਿਆਲ, ਉੱਧਰ ਮੋਟੇ ਮੋਟੇ ਜਿਹੇ ਆ। ਆ ਕਹਿੰਦਾ, ਮੈਂ ਕਿਹਾ ਕੋਈ ਨਹੀਂ ਬਾਈ, ਤੈਨੂੰ ਅਗਲੇ ਚੱਕਰ ਮਿਲਾਂਗੇ। ਮੈਂ ਕਿਹਾ, ਹੈਂ? ਉਹ ਮੈਂ ਐਂ ਕਹਿ ਰਿਹਾ ਨਾ, ਮੈਂ ਕਿਹਾ ਉਰੇ ਕਿੱਥੇ ਲੱਗਣੀ ਆ ਗੱਡੀ? ਆਈ ਨਹੀਂ ਕੋਈ ਕਸਮ ਸਾਈਂ। ਲਓ ਗਾਇਸ ਵੀਰੇ, ਫੱਟੇ ਫੁੱਟੇ ਕੱਢੀਏ ਤੇ ਚੱਕ ਦਈਏ ਫੱਟਾ ਕੰਮ ਦਾ। ਤੇ ਆਹ ਦੇਖ ਲਓ, ਆਹ ਮਾਲ ਆ ਆਪਣੇ ਕੋਲ, ਠੀਕ ਆ। ਆ ਇੱਥੇ ਉਤਰਨਾ ਹੁਣ, ਐ ਨਹੀਂ ਪਤਾ ਆਹ ਗਾਡਰ ਜੇ ਕਿੱਧਰ ਉਤਰਨੇ। ਪਾਨਾ ਉੱਪਰ ਪਿਆ, ਉਰੇ ਨੂੰ ਲੰਘ ਜਾ ਅੱਗੇ ਨੂੰ। ਇਹ ਆ ਤਾਂ ਚੱਲ ਮੈਂ ਪਾ ਦਿੰਨਾ, ਤੂੰ ਉਂਝ ਕਰ। ਕੋਈ ਨਹੀਂ, ਕਿੰਨਾ ਕੁ ਕੋਈ ਜ਼ੋਰ ਵਾਲਾ ਕੰਮ ਆ। ਮੈਨੂੰ ਲੱਗਦਾ ਪੌੜੀ ਅੱਗੇ ਹੀ ਰੱਖੀ ਵੀ ਮੈਂ। ਹੈਂ? ਆ ਬੈਲਟ ਵੀ ਖੋਲ੍ਹਣੀ ਪੈਣੀ ਤੈਨੂੰ। ਆਹ ਖੋਲ੍ਹ ਦੇ ਵਾ, ਅੱਗੇ ਵਾਲਾ, ਸਭ ਤੋਂ ਅੱਗੇ ਵਾਲਾ ਨਾ ਖੋਲ੍ਹੀਂ। ਆਹ ਦੇਖ ਲਓ ਬਾਈ, ਸਾਡੇ ਵਾਲੇ ਸ਼ੋਰ ਦੇ ਕੰਮ। ਫੋਨ ਗੇਰ ਗਿਆ ਉੱਥੇ। ਉਹਦਾ ਲੇਬਰ ਵਾਲੇ ਜਾ ਰਹੇ ਤੇ ਕਹਿੰਦੇ ਆ ਫੋਨ ਕਿਹਦਾ ਗਿਰਿਆ ਹੋਇਆ ਪਿਆ।
ਮੈਂ ਕਿਹਾ ਯਾਰ ਸਾਡੇ ਬੰਦੇ ਦਾ ਫੋਨ ਨਹੀਂ ਚੱਕ ਕੇ ਬੰਦਾ, ਚਲੋ ਤਾਂ ਠੀਕ ਤਾਂ। ਮੈਂ ਉਹਨੂੰ ਫੋਨ ਕਰਕੇ ਪੁੱਛਿਆ, ਹਰਮਨ ਨਾਲ ਗਿਆ ਉਹ ਲੈਣਾ। ਮੈਂ ਕਿਹਾ ਮਿੱਠਾ ਲੈ ਕੇ ਆਇਓ ਕੁਛ ਖਾਣੇ ਨੂੰ। ਮੈਂ ਕਿਹਾ ਫੋਨ ਕਿੱਥੇ? ਫੋਨ ਤਾਂ ਬਾਈ ਗੱਡੀ 'ਚ ਰਹਿ ਗਿਆ। ਮੈਂ ਕਿਹਾ ਗੱਡੀ 'ਚ ਨਹੀਂ ਰਹਿ ਗਿਆ, ਉਰੇ ਥੱਲੇ ਸੁੱਟਿਆ ਪਿਆ ਤਾ। ਮੈਂ ਕਿਹਾ ਇੰਨਾ ਸ਼ੁਕਰ ਕਰ ਲੈ ਕੇ ਨਹੀਂ ਗਿਆ ਭਈਆ ਚੱਕ ਕੇ। ਉਹ ਬੰਦੇ ਨੇ ਦਿੱਤਾ, ਉਹ ਜਿਹੜਾ ਗਾਡਰ ਚੱਕੀ ਜਾਂਦਾ। ਹਾਂ ਬਾਈ, ਸਾਨੂੰ ਹੁਣ ਵੀ ਯਾਦ ਕਰਾ ਰਿਹਾ ਬਾਅਦ ਚ, ਕਹਿੰਦਾ ਵਲੌਗ ਤਾਂ ਬਣਾਇਆ ਨਹੀਂ। ਸਾਡੇ ਸੀ ਰਸ ਮਲਾਈ ਲੈ ਕੇ ਆਇਆ ਤਾ ਇਹ, ਤੇ ਉੱਧਰ ਬਰਫੀ ਆ ਵੀ ਬਰਫੀ ਤੇ ਪੈਟੀਆਂ ਲੈ ਕੇ ਆਇਆ ਤਾ, ਪੈਟੀਆਂ ਅਸੀਂ ਖਾ ਲੀਆਂ। ਤੇ ਆ ਇਹਦੀ ਰਹਿ ਗਈ ਰਸ ਮਲਾਈ, ਗੁਲਾਬ ਜਾਮਣਾਂ ਰਹਿ ਗਈਆਂ। ਤੇ ਹਲੇ ਆ ਰੱਖ। ਓ ਯਾਰ ਅੱਜ ਕਿਆ ਹੋ ਰਿਹਾ ਸਾਲਾ, ਕਦੇ ਚਾਹ ਡੋਲ ਦਿੰਦਾ, ਕਦੇ ਰਸ ਮਲਾਈ।
ਹੁੰਦਾ, ਪੀ ਲੈ ਚਾਹ ਯਾਰ।
ਓ ਪੀ ਲੈ ਯਾਰ।
ਪੀਂਦਾ ਹੀ ਨਹੀਂ।
ਪੀਣੀ ਪਊਗੀ ਹੁਣ ਤਾਂ, ਬਸ ਵਲੌਗ ਬਣ ਗਿਆ।
ਦੋ ਬੰਦਿਆਂ ਨੇ ਕਹਿਤਾ ਹੁਣ ਤਾਂ।
ਹਾਂ ਮਿੱਤਰ ਪਿਆਰੋ, ਗੱਡੀ ਹੋ ਗਈ ਆਪਣੀ ਖਾਲੀ ਤੇ ਆਪਾਂ ਥੱਲੇ ਨਹੀਂ ਉਤਰੇ, ਕਿਉਂਕਿ ਥੱਲੇ ਬਾਈ ਇੰਨੀ ਮਿੱਟੀ ਹੈ ਨਾ ਵੀ ਗੱਲ ਛੱਡ ਦੇ, ਉੱਬਲ ਚ ਪੈਰ ਸਾਰਿਆਂ ਦੇ ਇਹ ਤਾਂ ਹੀ ਫਿਰ ਜਾਣੀ। ਇਹ ਚੱਕਰ ਕਲੱਚ ਇੰਨਾ ਟਾਈਟ ਕਦੇ ਹੋ ਰਿਹਾ। ਲਓ ਵੀ ਮਿੱਤਰੋ, ਗੱਡੀ ਖਾਲੀ ਕਰਕੇ ਤੇ ਵਜਨ ਆਪਣਾ 50 ਕਿਲੋ ਘਟਿਆ। ਤੇ ਉਹ ਕਹਿੰਦਾ ਵੀ 50 ਕਿਲੋ ਦਾ ਕੋਈ ਤੇਰਾ ਪੈਸਾ ਨਹੀਂ ਕੱਟਿਆ ਜਾਣਾ। ਕਹਿੰਦਾ ਵੀ ਯਾਰ 50 ਕਿਲੋ ਵੀ ਉਹਨੇ ਲਿਖ ਕੇ ਦੇਤਾ ਹਨਾ, ਵੀ ਉੱਪਰ ਸਟੈਂਪ ਮਾਰ ਕੇ, ਕਹਿੰਦਾ ਕੋਈ ਚੱਕਰ ਨਹੀਂ, ਲਿਖ ਕੇ ਦਿੰਦਾ ਦੇਈ ਜਾਣ ਦੇ, ਵੀ ਆਪਾਂ ਨੇ ਪੈਸੇ ਨਹੀਂ ਕੱਟਦੇ ਹੈਗੇ। ਮੈਂ ਕਿਹਾ ਠੀਕ ਆ। ਤੇ ਹੁਣ ਬੱਤੇ ਲਾ ਕੇ ਫਿਰ ਚੱਲਦੇ ਆਂ ਆਪਾਂ। ਆਪਣੇ ਨਾ ਨਟ ਲਿਆ ਵਾ ਪਿਆ ਪਰਲੇ ਪਾਸੇ ਨਾ, ਉਹਦਾ ਨੱਕੇ ਦਾ ਨਟ ਗਿਰਿਆ ਵਾ। ਇਹ ਉਹ ਹੁੰਦਾ ਨੱਕਾ, ਇਹ ਉਹ ਉਹਦਾ ਨਟ ਗਿਰਿਆ ਹੋਇਆ। ਉਹ ਨਟ ਉਹ ਗੋਟੀ ਨਾਲ ਉਹ ਖਿਚਵਾਉਣਾ ਪੈਣਾ, ਤਾਂ ਜਾ ਕੇ ਉਹ ਆਊਗਾ। TVS ਦਾ ਲੈ ਕੇ ਰੱਖਿਆ ਵਾ ਓਰੀਜਨਲ, ਉਹ ਪਾਵਾਂਗੇ। ਤੇ ਬਾਕੀ ਬਾਈ ਨੂੰ ਕਰਦੇ ਆ, ਗੁਰਿੰਦਰ ਬਾਈ ਨੂੰ ਫੋਨ। ਉਹਦੀ ਵੀ ਗੱਡੀ ਖਾਲੀ ਹੋ ਗਈ ਸੀਗੀ। ਉਹ ਕਹਿੰਦਾ ਵੀ ਦੇਖਦਾ ਮੈਂ ਸ਼ਾਮ ਤੱਕ, ਜੇ ਤਾਂ ਮਾਲ ਮਿਲ ਗਿਆ ਕਹਿੰਦਾ ਕੋਈ, ਕਹਿੰਦਾ ਠੀਕ ਆ, ਨਹੀਂ ਕਹਿੰਦਾ ਇੱਕ ਨਹੀਂ ਕਹਿੰਦਾ ਮੈਂ ਆ ਜਾਣਾ, ਕਹਿੰਦਾ ਖਾਲੀ ਉਹ ਭੱਜ ਜਾਣਾ। ਮੈਂ ਕਿਹਾ ਚੱਲ ਦੇਖ ਲਈਂ ਕਿਆ ਬਣਦਾ।
ਲਓ ਵੀ ਮਿੱਤਰੋ, ਟਾਈਮ ਹੋ ਗਿਆ 4 ਵੱਜ ਗਏ ਤੇ ਆਏ ਆਪਾਂ ਜੱਸੀ ਬਾਈ ਦੇ ਕੋਲ। ਮੇਰਾ ਤਾਂ ਮੂੰਹ ਇੱਕ ਨਹੀਂ ਚੜਿਆ ਵਾ ਵੀ ਜੱਸੀ ਬਾਈ ਦੇ ਕੋਲ ਆਏ। ਯਾਰ ਆਪਣਾ ਨਾ ਉੱਪਰੋਂ ਐਂਗਲ ਟੁੱਟ ਗਿਆ ਦਾ ਉੱਪਰ ਤੇ, ਇਹ ਉਹ ਕਰਾਉਣਾ ਵੈਲਡ, ਨਹੀਂ ਫਿਰ ਜੇ ਬੱਤਾ ਬੁੱਤਾ ਖੋਲਦੀ ਹੈ ਨਾ ਸਾਲਾ ਬਾਡੀ ਐ ਹੋ ਜਾਂਦੀ ਉੱਥੇ ਤੇ। ਬਚੀ ਉਹ ਉੱਥੇ ਲਵਾ ਗੱਡੀ। ਸਾਡੇ ਦਿਮਾਗ ਕੰਮ ਨਹੀਂ ਕਰਦੇ ਬਈ, ਸਾਰਾ ਕੰਮ ਹੋ ਜਾਂਦਾ ਫੇਰ ਕਹਿੰਦੇ ਵਲੌਗ ਬਣਾ ਲੈ। ਇਹ ਬਾਈ ਵਲੌਗ ਅਸੀਂ ਲੱਗੇ ਆ ਬਣਾਉਣ ਹੁਣ ਸਵੇਰ ਦੇ। ਠੀਕ ਹੈ, ਕੁਛ ਕੋਈ ਕਢਾ ਰਿਹਾ ਕਿ ਆਪ ਨਿਕਲ ਰਹੀਆਂ।
ਕੱਲਾ ਹੀ ਸਾਰਾ ਕੁਝ ਕੰਮ।
ਇਧਰ ਵੀਲ ਕੱਪ ਦੁਬਾਰਾ ਲਾਤੇ ਆਪਾਂ, ਹੁਣ ਪਿੱਛੇ ਵਾਲੇ ਹੈਗੇ, ਪਿੱਛੇ ਵਾਲੇ ਵੀ ਲਾ ਦੇਵਾਂਗੇ ਹੌਲੀ ਹੌਲੀ, ਹੁਣ ਤਾਂ ਠੰਡੇ ਹੈ ਹਨਾ। ਤੇ ਗੁਰਿੰਦਰ ਬਾਈ ਵੀ ਅੱਜ ਆ ਜਾਊਗਾ। ਤੇ ਆਪਾਂ ਨੇ ਕਿਨਾਰੀਆਂ ਕਨੂਰੀਆਂ ਬਦਲਾਤੀਆਂ ਇਹਨਾਂ ਦੀਆਂ ਨੇ, ਤੇ ਜਿਹੜੇ ਪਿੱਛੇ ਵਾਲੇ ਸੀਗੇ ਉਹ ਅੰਦਰ ਬਾਹਰ ਕਰਾਏ, ਕਿਉਂਕਿ ਉਹਨਾਂ ਦੀ ਸਾਈਡ ਪਹਿਲਾਂ ਪਲਟੀ ਕਰਾ ਦਿੱਤੀ ਤੀ ਹਨਾ। ਤੇ ਹੁਣ ਆਹ ਇਹਨਾਂ ਨੂੰ ਉਹ ਕਰਕੇ ਬਾਹਰ ਦੋ ਟਾਇਰ ਰਹਿ ਗਏ, ਉਹ ਇੱਕ ਚ ਮੇਖ ਬੜੀ ਵੀ ਸੀਗੀ, ਦੋ ਮੇਖਾਂ ਬੜੀ ਵੀ ਸੀਗੀਆਂ, ਪੈਂਚਰ ਨਿਕਲਿਆ ਉਹਦੇ ਚ, ਉਹ ਇਹ ਵਾਲੇ ਚ। ਇਸ ਕਰਕੇ ਹੁਣ ਪੈਂਚਰ ਲਵਾਇਆ। ਇਸ ਟਾਈਮ ਹੈਗੇ ਆਪਾਂ ਚੁੰਨੀ, ਚੁੰਨੀ ਆ ਜਿਹੜਾ ਇੱਧਰ ਸਰਹੰਦ ਨੂੰ ਰੋਡ ਗਿਆ, ਇੱਧਰ ਲਾਂਡਰਾਂ ਨੂੰ। ਹਾਂਜੀ ਗਾਇਸ, 7 ਵੱਜ ਗਏ ਤਾਂ ਹੋ ਗਏ 23 ਮਿੰਟ। ਤੋਰ ਲਾ ਤੋਰ ਲਾ। ਇਹ ਆਪਾਂ ਚੁੰਨੀ ਐ, ਇਹ ਚੁੰਨੀ ਤੋਂ ਹੁਣ ਉੱਥੇ ਤੇ ਮੁੜ ਜਾਣਾ ਆਪਾਂ ਨੇ, ਮੁੜਦੇ ਸਾਰ ਖੜ ਜਾਣਾ। ਕਿੱਥੇ ਖੜ ਜਾਣਾ?
ਪਾਓ
ਗੁਰਿੰਦਰ ਬਾਈ ਦੇ ਘਰੇ। ਆਪਾਂ ਹੋ ਗਏ ਡਿਜੀਟਲ, ਡਿਜੀਟਲ ਹੋ ਕੇ ਹੁਣ ਬਲੌਗ ਬਣਾਵਾਂਗੇ ਮਹਾਰਾਜ ਸੱਚੇ ਪਾਤਸ਼ਾਹ। ਤੇ ਗੁਰਿੰਦਰ ਬਾਈ ਆਊਗਾ ਸਵੇਰੇ, ਸਵੇਰੇ ਪਹੁੰਚ ਜਾਣਾ ਉਹਨੇ, ਆਉਂਦਾ ਰਾਤ ਨੂੰ ਜਾਣਾ ਉੱਥੇ ਜਿੱਥੇ ਖਾਲੀ ਕਰਨੀ ਹੈ। ਇਹ ਫੇਰ ਆਪਣੇ ਕੋਲ ਆ ਕੇ ਫੇਰ ਉੱਥੇ ਮੰਦਾ ਛਾਇਆ ਵਾ ਪਿਆ ਆਲੂਆਂ ਦਾ, ਹੁਣ ਜਾ ਕੇ ਦੇਖਦੇ ਆ ਫਿਰ ਇਹ ਕਿੱਥੇ ਭਰਾਂਗੇ।
ਅਜੇ ਵਿਆਹ ਵੀ ਜਾਣਾ।
ਵਿਆਹ 'ਚ ਵੀ ਜਾਣਾ ਹਾਲੇ ਕਰਨੇ ਦੇ।
ਅੱਜ ਬੁਲਾ ਰਿਹਾ ਤਾ।
ਅੱਜ ਬੁਲਾਰਾ ਦਾ ਉਹਦਾ ਕਹਿੰਦਾ ਆ ਜਾ, ਔਰੀ ਨੇੜੇ ਹੀ ਆ ਪਿੰਡ, ਕਹਿੰਦਾ ਮੈਂ ਲੋਕੇਸ਼ਨ ਭੇਜਦਾ। ਮੈਂ ਕਿਹਾ ਕਿ ਨਹੀਂ। ਅੱਜ ਕਾ ਤਰੀਕ ਹੋ ਗਈ 19।
19 ਤਰੀਕ ਹੋ
ਠੀਕ ਆ,
20 21 ਰਾਤ।
ਵਿੱਕੀ ਦਾ?
ਹਾਂ, ਉਹ 21 ਦੀ ਤਾਂ ਬਰਾਤ ਆ ਉੱਥੇ। ਚੱਕੋ 35। ਹਾਂਜੀ ਮਿੱਤਰੋ, ਪਰਨਾ ਬੰਨ੍ਹਿਆ ਆਪਾਂ ਨੇ ਟੇਢਾ ਵਿੰਗਾ, ਚਲ ਕੋਈ ਨਹੀਂ। ਤੇ ਟਾਈਮ ਹੋ ਗਿਆ 11, ਨਾ 11 ਨਹੀਂ, 10 ਕੁ ਵੱਜਣੇ ਵਾਲੇ ਆ। ਹਾਂ, 10 ਵੱਜਣੇ ਵਾਲੇ ਆ। ਦੇਖਾਂ, 10:30, 10 ਵੱਜ ਕੇ 22 ਮਿੰਟ ਹੋ ਗਏ। ਤੇ ਇਹ ਉਹ ਹੈ ਕਮਲੇ ਦਾ ਫੋਨ, ਕਮਲੇ ਦਾ ਫੋਨ ਆਇਆ। ਕਮਲਾ ਹੈਗਾ ਗੁਰਿੰਦਰ ਬਾਈ ਦਾ ਭਾਈ। ਤੇ ਹੁਣ ਮੈਂ ਤੇ ਕਮਲਾ ਅਸੀਂ ਕਿਆ ਕਰਨ ਲੱਗੇ ਆਂ, ਵਿਹਲੇ ਬੈਠੇ ਤੇ ਗੁਰਿੰਦਰ ਬਾਈ ਹਲੇ ਆਇਆ ਨਹੀਂ, ਉਹਨੇ ਘੰਟੇ ਕੁ ਤਾਈਂ ਆਉਣਾ। ਤੇ ਅਸੀਂ ਸੋਚਿਆ ਵੀ ਚੱਲ ਇਹਨੂੰ ਨਾ ਦੱਬ ਕੇ ਦੇਖਦੇ ਹਾਂ ਵੀ ਕਿੰਨੀ ਦੇਰ ਦੱਬ ਸਕਦਾ, ਹਨਾ। ਆਹ ਇਹਦਾ 40 ਕਿੱਲੋ ਦਾ ਫੋਰਸ ਲੱਗਦਾ ਇਹਨੂੰ ਪੂਰਾ ਦੱਬਣੇ 'ਚ। ਇਹਨੂੰ ਐਂ ਨਾਲ ਮਿਲਾ ਕੇ ਰੱਖਣਾ ਪੂਰਾ, ਠੀਕ ਹੈ ਨਾ। ਦੇਖਦੇ ਹਾਂ ਕਿੰਨਾ ਆਉਂਦਾ। ਉਹ ਗਿਆ ਵਾ ਉੱਧਰ। ਲਓ ਬਾਈ, ਕਮਲਾ ਆ ਗਿਆ। ਇਹ ਹੈ ਕਮਲਾ। ਸਭ ਤੋਂ ਪਹਿਲਾਂ ਕਮਲੇ ਨੂੰ ਮਿਲੋ ਤੁਸੀਂ। ਹੈਲੋ ਕਰ ਦੇ।
ਹੈਲੋ।
ਆਹ ਕਿਆ ਹੁੰਦਾ ਗੁੜ ਗੁੜ ਗੁੜ?
ਉਹ ਉੱਧਰ ਹੈ, ਟੂਟੀ ਚੱਲਦੀ ਆ। ਬਾਥਰੂਮ ਹੈ ਨਾ ਇੱਧਰ।
ਹਾਂ, ਇੱਧਰ ਵੀ ਹੈ।
ਤੇ ਪਰਲੇ ਪਾਸੇ।
ਤੇ ਲੈ ਬਾਈ ਕਮਲ ਸਿਆਂ, ਕਿ ਵੈਸੇ ਕਿੰਨੀ ਦੇਰ ਦੱਬ ਕੇ ਰੱਖ ਸਕਦਾ?
ਦੇਖੋ ਹੁਣ ਜਿੰਨੀ ਜਾਨ ਹੈ ਓਨਾ ਟਾਈਮ ਤਾਂ ਦੱਬ ਕੇ।
ਇਹ ਰੁਕ ਜਾ, ਉਹ ਕਰ, ਸਟਾਪ ਵਾਚ ਲਾ ਇਹਦੇ 'ਚ।
ਸਟਾਪ ਵਾਚ ਲੈ। ਕਿਹੜੇ?
ਐਨ ਪੂਰਾ ਦੱਬ ਕੇ ਰੱਖਣਾ।
ਆਹ ਦੇਖ, ਇਹ ਆ 40 ਕਿਲੋ ਪਰ ਸੈੱਟ ਹੈ, ਠੀਕ ਹੈ, ਇਹ ਤੋਂ ਵੱਧ ਤਾਂ ਘੁੰਮਦਾ ਨਹੀਂ।
ਹਾਂ।
ਠੀਕ ਆ। ਤੇ ਆਹ ਹੈਗਾ 40 ਕਿਲੋ ਇੱਥੇ।
ਹਾਂ।
ਠੀਕ ਹੈ, ਕਰ ਦਵਾਂ ਸ਼ੁਰੂ? ਚੱਲ, ਦੱਬ ਤਾਂ ਸਹੀ ਪਹਿਲਾਂ।
ਚੱਲ, ਪੂਰਾ ਦੱਬ ਕੇ ਰੱਖੀਂ।
ਦੱਬਿਆ ਹੋਇਆ।
ਉਹ ਮੈਂ ਜਾ ਹੀ ਨਹੀਂ ਸਟਾਰਟ ਹੋਇਆ, ਉਹ ਸਟਾਰਟ ਹੀ ਨਹੀਂ ਹੋਇਆ।
ਦੁਬਾਰੇ, ਦੁਬਾਰੇ।
ਰੁਕ ਜਾ।
ਇਹ ਤਾਂ ਯਾਰ ਮੇਰੀ 3 ਸਕਿੰਟ ਦੀ ਪਾਵਰ ਖਤਮ ਹੋ ਗਈ। ਚੱਲ, ਇੱਕ,
ਇਹ ਇੱਕ, ਦੋ, ਤਿੰਨ, ਚੱਲ। ਉਹ ਤਾਂ ਉਹ ਲੱਗ ਗਿਆ।
ਪੁੱਠਾ ਲੱਗ ਗਿਆ 3 ਮਿੰਟ ਦਾ।
3 ਮਿੰਟ ਤਾਂ ਲੱਗ ਗਿਆ, ਚੱਲ ਕੋਈ ਨਹੀਂ।
ਰਿਵਰਸ। ਚੱਲ।
ਤਿੰਨ ਚੋਂ ਉਹ ਮਾਈਨਸ ਕਰ ਲਾਂਗੇ।
ਚੱਲ ਦੇਖਦੇ ਹਾਂ 3 ਮਿੰਟ ਵੀ ਖੜਦਾ ਕਿ ਨਹੀਂ, ਮੈਨੂੰ ਲੱਗਦਾ ਨਹੀਂ। ਬਹੁਤ ਹੋ ਜਾਂਦਾ 40 ਕਿਲੋ ਸਾਲਾ।
ਹਾਂ।
ਨਿਕਲ ਗਈ ਫੂਕ ਜੀ ਮੈਨੂੰ ਲੱਗਦਾ।
ਗਿਆ, ਗਿਆ ਉਹ ਠਾਕੁਰ ਤੋਂ ਗਏ ਉਹ।
ਚੱਲ 1 ਮਿੰਟ ਦਾ ਰਿਕਾਰਡ ਤਾਂ ਦੇਖਦੇ ਆ, ਤੋੜਦੇ ਆ।
1 ਮਿੰਟ 30 ਸੈਕਿੰਡ ਹੋ ਗਏ।
ਅੱਧਾ ਮਿੰਟ ਤਾਂ ਹੋ ਗਿਆ।
ਜਿੰਮ ਛੱਡੇ ਨੂੰ ਵੀ ਬਹੁਤ ਟਾਈਮ ਹੋ ਗਿਆ ਨਾ।
1 ਮਿੰਟ ਤਾਂ ਰਹਿ ਜਾਊ, 1 ਮਿੰਟ। ਦਿਖਾ, ਐਂ ਤਾਂ ਕਰ।
ਹਾਂ।
ਹਾਂ।
ਬੰਦ ਹੈ।
ਹਾਂ। ਲੈ ਵੀ, 1 ਮਿੰਟ ਹੋਣੇ 'ਚ 8 ਸੈਕਿੰਡ ਰਹਿ ਗਏ।
ਬਾਂਹ ਕੰਬਣ ਲੱਗ ਗਈ ਸਾਲੀ।
ਹੂੰ। ਹੱਥ ਵੀ ਕੰਬ ਰਿਹਾ।
ਬਸ ਯਾਰ।
ਜਾ, 1 ਮਿੰਟ।
ਆ ਕਿਆ ਹੋ ਗਿਆ?
9 ਸੈਕਿੰਡ ਹੋ ਗਏ, ਸਮਝਿਆ?
ਹਾਂ।
ਹਨਾ?
ਹਾਂ।
ਮੈਂ ਦੇਖਾਂ, ਮੇਰੇ ਤੇ ਤਾਂ ਕਿੱਥੇ, ਤੂੰ ਤਾਂ ਜਿੰਮ ਜੁੰਮ ਜਾਨਾ ਨਾ। ਐਂ ਦੱਬਣਾ ਪੈਂਦਾ, ਐਂ।
ਹਾਂ, ਹਾਂ, ਹਾਂ।
ਚੱਲ ਉਹ ਤਾਂ ਕਰ, ਟਾਈਮਰ ਤਾਂ ਲਾ।
ਲੈ ਜੀ। ਚਲੋ। ਲੈ ਦੇਖਦੇ ਹਾਂ ਹੁਣ ਬਾਈ ਚ ਵੀ ਕਿੰਨਾ ਹੈ।
ਗਿਆ ਮੈਂ ਤਾਂ।
ਚੱਲ। 40 ਕਿਲੋ ਪਰ ਹੈ ਨਾ?
ਹਾਂ, 40 ਹੋ ਰਿਹਾ।
ਹਾਂ।
ਤੇਰਾ 40 ਕਿਲੋ ਭਾਰ ਜੱਟ 80 ਤੋਂ ਪਾਰ।
ਲੈ ਜੀ, ਦੇਖਦੇ ਆ ਕਿ ਡਰਾਈਵਰਾਂ ਦੀ ਜਾਨ। ਛੱਡਣਾ ਨਹੀਂ ਹੈ, ਕੱਸ ਕੇ ਰੱਖਣੋ ਪੂਰਾ।
ਕਸੇ ਕਸੇ ਹਵਾ ਦੇਖ।
ਲੈ ਵੀ ਅੱਧਾ ਮਿੰਟ ਤਾਂ ਹੋ ਗਿਆ, 37 ਸਕਿੰਟ। ਉਹ ਭੈਣ ਚੋ, ਆ ਤਾਂ ਹੋਰੇ ਕੁਝ ਹੋ ਗਿਆ।
ਉਹ ਉਸ ਨੂੰ ਦੱਬ ਉਹ ਕਰਨਾ।
ਨਹੀਂ, ਉੱਪਰ ਤੇ ਜਾਊਗਾ ਉਹ। ਚੱਲੀ ਜਾਣਾ, ਚੱਲੀ ਜਾਣਾ, ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ।
54।
54 ਪਰ।
54 ਪਰ ਉਹ ਹੋ ਗਿਆ।
ਹੱਥ ਦਾ ਦੇਖ ਲੈ।
ਭੈਣ ਕੱਢਤੀ ਹੱਟ ਤੇ। 54, ਤੇਰੇ ਤੇ ਕਿੰਨਾ ਉਹ ਆ?
ਇੱਕ ਕਿੰਨਾ ਮੈਂ
ਤੇਰਾ 1 ਮਿੰਟ 9 ਸੈਕਿੰਡ ਤਾਂ।
ਐਵੇਂ ਹੁੰਦਾ ਵੈਸੇ ਤਾਂ ਇਹ ਐਕਸਰਸਾਈਜ਼ ਵਾਸਤੇ।
ਹਾਂ। ਲੈ ਮਿੱਤਰੋ, ਜੀਪ ਇਹ 'ਚ ਟਾਇਰ ਨਹੀਂ ਆ ਰਹੇ ਤੇ ਟਾਇਰ ਰੱਖੇ ਆਪਾਂ। ਇੱਕ ਮੂਹਰੇ ਹੀ ਰੱਖ ਲਿਆ। ਇਹਨੂੰ ਕਹਿੰਦਾ ਵੀ ਰਿਹਾ ਮੈਂ, ਮੈਂ ਕਿਹਾ ਟਰਾਲੀ ਲੈ ਲਾ, ਪਿੱਛੇ ਟਰਾਲੀ ਪਾ ਲੈਂਦੇ ਆ, ਵੀ ਜਗ੍ਹਾ ਬਣੀ ਵੀ ਆ, ਦੇਖ ਟਰਾਲੀ ਪਾਣੇ ਦੀ। ਤਾਂ ਕਹਿੰਦਾ ਨਾ ਨਾ, ਕਹਿੰਦਾ ਇੱਕੇ ਟਾਇਰ ਆ, ਕਹਿੰਦਾ ਆਪਾਂ ਨੇ ਲੈ ਆਣਾ ਆ। ਦੋਆਂ ਦੀ ਹੋਰ ਸਲਾਹ ਬਣ ਗਈ ਵੀ ਦੋ ਹੋਰ ਲੈ ਚਲੋ।
ਹਾਂਜੀ ਮਿੱਤਰੋ, ਅਸੀਂ ਟਾਇਰ ਟੂਰ ਲੈ ਆਏ ਸੀਗੇ ਤੇ ਇੱਧਰ ਸੱਤੇ ਬਾਈ ਘਰੇ ਆਏ ਸੀਗੇ ਹਨਾ ਆਪਾਂ। ਤੇ ਗੁਰਿੰਦਰ ਬਾਈ ਕਹਿੰਦਾ ਵੀ ਮੈਂ ਬਣਾਉਣਾ ਚਾਹ। ਤੇ ਕਿਚਨ ਬਾਈ ਤੁਹਾਨੂੰ ਹਾਈ ਫਾਈ ਕਿਚਨ ਆ, ਹਾਈ ਫਾਈ ਕਿਚਨ ਦੇ ਵਿੱਚ ਮਾਡਰਨ ਜ਼ਮਾਨੇ ਵਾਲੇ ਚ ਪੁਰਾਣੇ ਜ਼ਮਾਨੇ ਦੀ ਚੀਜ਼ ਦਿਖਾਉਂਦੇ ਆ।
ਮਾਡਰਨ ਜ਼ਮਾਨੇ ਵਾਲੇ। ਪੁਰਾਣਾ ਵਿਰਸਾ।
ਇਹ ਆਹ ਦੇਖੋ, ਇਹ ਵਰਤੋਂ ਚ ਹੈ, ਸਾਰਾ ਕੁਝ ਰੱਖਿਆ ਵਾ ਦੇਖੋ ਵਿੱਚ ਸਮਾਨ, ਅਚਾਰ ਅਚੂਰ ਸਾਰਾ ਕੁਝ। ਇਹ ਹੁੰਦੀ ਸੀ ਪਹਿਲਾਂ ਆਪਣੀ ਦੇਸੀ ਫਰਿੱਜ।
ਮੱਖਣ।
ਮੱਖਣ ਮੁੱਖਣ ਸਾਰਾ ਦੁੱਧ ਇਹਦੇ 'ਚ ਹੀ ਰਹਿੰਦਾ ਤਾ। ਜਾਲੀ ਸਾਈਡਾਂ 'ਚ ਲੱਗੀ ਵੀ ਜਾਲੀਆਂ, ਇੱਧਰ ਵੀ ਯਾਰ, ਇੱਧਰ ਵੀ। ਹਵਾ ਚੰਗੀ ਤਰ੍ਹਾਂ ਕ੍ਰਾਸ ਹੋਣੇ ਨੂੰ। ਕਿੰਨੇ ਸਾਲ ਹੋ ਗਏ ਬਾਈ ਇਹਨੂੰ?
ਇਹਨੂੰ ਹੋ ਗਏ ਹੋਣੇ, ਮੈਂ ਕਹਿੰਦਾ 25 ਸਾਲ ਹੋ ਗਏ ਹੋਣੇ।
ਇਹ ਹੈਗੀ ਵੀ ਟਾਹਲੀ ਦੀ ਹੈ।
25?
ਹੈ ਵੀ ਟਾਹਲੀ ਦੀ ਹੈ।
ਹਾਂ, 25 ਸਾਲ ਹੋ ਗਏ।
ਜ਼ਿਆਦਾ ਹੀ ਹੋ ਗਏ ਹੋਣੇ।
ਜ਼ਿਆਦਾ ਹੀ।
ਭਾਈ ਹਾਂ, 30-35 ਹੋ ਗਏ ਹੋਣੇ ਮੈਂ ਕਹਿੰਦਾ।
ਇਹਨੇ ਪੁਰਾਣਾ ਵਿਰਸਾ ਸਾਂਭ ਕੇ ਰੱਖਿਆ ਵਾ। ਤੇ ਹੁਣ ਇਸੇ ਵੀਡੀਓ 'ਚ ਦਿਖਾ ਦਵਾਂਗੇ ਅੱਜ ਤੁਹਾਨੂੰ ਗੁਰਿੰਦਰ ਬਾਈ ਨੇ ਜਿਹੜੇ ਭਾਂਡੇ ਸਾਂਭ ਕੇ ਰੱਖੇ ਵੇ। ਉਹ ਮੈਂ ਦੇਖੀ, ਮੈਨੂੰ ਮਾੜੀ ਜਿਹੀ ਝਲਕ ਲੱਗੀ। ਪਏ ਆ ਨਾ ਪਿੱਤਲ ਵਾਲੇ?
ਸਾਰੇ ਪਏ ਆ।
ਤੁਹਾਨੂੰ ਦਿਖਾਵਾਂਗੇ।
ਸੰਦੂਕ ਵੀ ਆ ਬੀਬੀ ਦਾ।
ਹਾਂ,
ਬੀਬੀ ਦਾ ਸੰਦੂਕ, ਚਰਖਾ, ਹਾਂ। ਮਧਾਣੀ ਵੀ ਪਈ ਹੈ।
ਤੇ ਹੁਣ ਚਾਹ ਧਰੀ ਵੀ ਆ ਬਾਈ ਨੇ। ਉਹ ਕੰਮ ਹੋਇਆ ਵਾ, ਆਪੇ ਭੌਰ ਨੇ ਪੱਕੀਆਂ ਰੋਟੀਆਂ, ਆਪੇ ਦਾਲ ਬਣਾਈ ਨੀ। ਸਾਨੂੰ ਕਿਸੇ ਦਾ ਡਰ ਨਹੀਂ।
ਇੱਕ ਨਾ ਮੈਨੂੰ ਬੰਦੇ ਨੇ ਇੱਕ ਨੇ ਵੀਡੀਓ ਭੇਜੀ ਤੀ।
ਹਾਂ।
ਉਹ ਜਿਹਨੂੰ ਆਪਾਂ ਨੇ ਜਦ ਫੋਨ ਕਰਿਆ ਤਾ, ਕਿਆ ਨਾਮ ਉਹਦਾ? ਉਹ ਜਿਹੜਾ ਹਿਮਾਚਲ ਵਾਲਾ, ਕਿਆ ਨਾਮ ਉਹਦਾ ਯਾਰ? ਉਹੀ ਜਿਹੜਾ ਕਹਿੰਦਾ ਹੁੰਦਾ ਆਏਂ ਆ ਫਲਾਣਾ।
ਉਹ ਤੁੰਬਾ ਤੋੜ।
ਤੁੰਬੇ ਤੋੜ।
ਹਾਂ, ਹਾਂ।
ਉਹਨੂੰ ਅਸੀਂ ਇੱਕ ਵਾਰ ਤਾਂ ਜਦ ਆਪਾਂ ਨੇ ਕਹਿ ਤਾ ਵੀ ਆਹ ਕੰਮ ਨਾ ਕਰ।
ਹਾਂ।
ਪਰ
ਉਹ ਨਹੀਂ ਹਟਦਾ ਬਾਈ, ਉਹਦਾ ਉਹ ਆ।
ਮਤਲਬ ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇਕੱਲੇ ਹੀ ਇਤਰਾਜ਼ ਨਹੀਂ ਕਰਦੇ ਹੈਗੇ।
ਹਾਂ।
ਵੀ ਹੋਰ ਬਹੁਤ ਬੰਦੇ ਇਤਰਾਜ਼ ਕਰਦੇ ਆ।
ਹਾਂ।
ਪਰ ਉਹਨੂੰ ਇਹ ਕੰਮਾਂ ਤੇ ਥੋੜ੍ਹਾ ਜਿਹਾ ਗੁਰੇਜ਼ ਰੱਖਣਾ ਚਾਹੀਦਾ।
ਬਾਈ।
ਜਿਹੜੇ ਉਹ ਦਿਖਾਉਂਦਾ, ਠੀਕ ਹੈ, ਜਿੱਦਣ ਪੁੱਤ ਬੀਂਡ ਫਸ ਗਿਆ।
ਹਾਂ।
ਅਰ ਫਿਰ ਤੂੰ ਇਹ ਦੇਖ ਲੈ ਵੀ ਜੇ ਤੂੰ ਕਹੇਂ ਵੀ ਤੇਰੇ ਲਾਈਕ ਕਰਨੇ ਵਾਲਿਆਂ ਨੇ ਕਿਸੇ ਨੇ ਨਹੀਂ ਆਉਣਾ।
ਹਾਂ, ਕੋਈ ਨਹੀਂ ਆਂਦਾ ਹੈ।
ਕੇਲੇ ਦੇਣ ਨਹੀਂ ਆਉਂਦੇ।
ਕੇਲੇ ਦੇਣ ਵੀ ਨਹੀਂ ਆਉਂਦੇ ਅਗਲੇ।
ਉਹ ਵਾਪਰਿਆ ਵਾ ਵੀ ਆ ਪਹਿਲਾਂ।
ਵਾਪਰਿਆ ਵਾ।
ਜਦ ਕਹਿੰਦਾ ਮੈਨੂੰ ਉੱਥੇ ਗੱਡੀ ਕਹਿੰਦਾ ਮੇਰੀ ਹੋਈ ਆ ਅੰਬਾਲੇ ਕੋਲ।
ਹਾਂ, ਅੰਬਾਲੇ। ਹਾਂ।
ਹੈਂ?
ਬਲਦੇਵ ਨਗਰ ਚੈੱਕ ਹੋਈ ਕਹਿੰਦਾ ਮੇਰੀ ਗੱਡੀ।
ਦੇਖ ਲੈ, ਹੁਣ ਕੱਲ੍ਹ ਨੂੰ ਮੈਂ ਫਿਰ ਟੈਗ ਕਰਕੇ ਵੀਡੀਓ ਪਾਇਆ ਕਰਨੀ ਆ ਫਿਰ।
ਹਾਂ।
ਵੀ ਜਾਣੀ ਤੇਰੇ ਵਾਸਤੇ ਚੰਗੀ ਗੱਲ ਹੈ, ਇਹ ਚੰਗਾ ਨਹੀਂ ਲੱਗਦਾ ਹੈਗਾ ਇਹ ਚੀਜ਼ਾਂ ਦਿਖਾਉਣੀਆਂ।
ਹਾਂ।
ਸਾਰੇ ਖਾਂਦੇ ਪੀਂਦੇ, ਕੋਈ ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ, ਪਰ ਕਿਸੇ ਚੀਜ਼ ਦਾ ਕੋਈ ਪਰਦਾ ਹੁੰਦਾ ਕਿ ਨਹੀਂ?
ਉਹ ਤਾਂ
ਉਦਾਂ ਜਿੱਕਣਾ ਮਰਜ਼ੀ ਬੋਲੀ ਜਾਓ।
ਫਿਰ ਬੰਦਾ ਯਾਰ, ਹੁਣ ਉਹਦੇ ਕਰਕੇ ਕਿੰਨੇ ਬੰਦੇ ਬਦਨਾਮ ਹੁੰਦੇ ਆ।
ਹਾਂ।
ਜਿਹੜੇ ਗੱਡੀਆਂ ਵਾਲੇ ਬਦਨਾਮੇ ਹੋ ਰਹੇ ਆ, ਅਗਲਾ ਕਹਿੰਦਾ ਵੀ ਫਿਰ ਇੱਕ ਨਿਗਾਹ ਨਾਲੇ ਅਗਲਾ ਹਰੇਕ ਨੂੰ ਦੇਖਦਾ ਵੀ ਇਹ ਵੀ ਇਹੋ ਜਿਹੇ ਹੋਣਗੇ ਵੀ ਜਿਹੜੇ ਟਰੱਕਾਂ ਵਾਲੇ।
ਬਸ।
ਜਦ ਹੁਣ ਉਹ ਆਪ ਪਰ ਟਲਦਾ ਨਹੀਂ ਹੈ। ਉਦੋਂ ਮੈਨੂੰ ਬਾਈ ਨੇ ਉਹਨੇ ਸਪੈਸ਼ਲ ਉਹਦੀ ਵੀਡੀਓ ਭੇਜੀ ਹੈ।
ਹਾਂ।
ਕਹਿੰਦਾ ਬਾਈ ਬਣ ਕੇ, ਕਹਿੰਦਾ ਯਾਰ ਵੀ ਇਹਦੇ ਉੱਪਰ ਕਹਿੰਦਾ ਵੀ ਤੁਸੀਂ ਬੋਲ ਕੇ ਪਾਓ। ਮੈਂ ਕਿਹਾ ਕੋਈ ਚੱਕਰ ਨਹੀਂ, ਵੀ ਪਾਵਾਂਗੇ ਮੈਂ ਬੋਲ ਕੇ।
ਅਰੇ ਭਾਈ, ਉਹਨੂੰ ਕਹਿ ਯਾਰ, ਫੋਨ ਕਰ ਕਰਕੇ ਵੀ ਜ਼ੋਰ ਲਾ ਲਿਆ।
ਨਾ, ਮੈਂ ਦੱਸਿਆ।
ਹੋਰ ਬੰਦਿਆਂ ਨੇ ਵੀ ਕਹਿ ਕਹਿ ਕੇ ਜ਼ੋਰ ਲਾ ਲਿਆ ਵੀ ਤੂੰ ਹਟ ਜਾ, ਹਟ ਜਾ, ਹਨਾ।
ਇਹ ਵੀ ਕਿਹਾ ਤਾ।
ਉਹ ਫੇਰ ਨਹੀਂ ਹਟਦਾ।
ਮਹਾਂ ਆਪਾਂ ਉਹਦਾ ਨਾਂ ਲੈ ਕੇ ਪਾਵਾਂਗੇ, ਇਹ ਵੀ ਨਹੀਂ ਵੀ ਉਹ ਫਲਾਣਾ ਬੰਦਾ, ਉਹ ਤੁੰਬੇ ਤੋੜ ਆ ਜਿਹੜਾ, ਉਹਦੀ ਗੱਲ ਕਰਦੇ ਆ ਉਹ।
ਉਹਦੀ ਗੱਲ ਕਰਦੇ ਆ ਬਾਈ।
ਪਾਉਂਦਾ, ਕਦੇ ਮਾਲ ਰੱਖ ਲੈਂਦਾ, ਕਦੇ ਕੁਛ, ਕਦੇ ਕਾਰਡ ਮਾਰਦਾ।
ਕਦੇ ਖਾਣ ਲੱਗ ਜਾਂਦਾ।
ਜੇ ਮਸ਼ਹੂਰ ਹੋਣਾ ਤੂੰ ਕੋਈ ਹੋਰ ਚੀਜ਼ ਹੋ, ਇਹਦੇ ਵਿੱਚ ਮਸ਼ਹੂਰ ਹੋ, ਤੂੰ ਦਿਖਾ ਕੇ ਕਿਆ ਤੈਂ ਮਸ਼ਹੂਰੀ ਕਰਨੀ ਆ?
ਇਹਦੇ ਫਿਰ ਤਾਂ ਫਿਰ NDPS ਵਾਲੇ ਮਸ਼ਹੂਰੀ ਕਰਨਗੇ ਫਿਰ।
ਅੰਮ੍ਰਿਤਸਰ ਤੇ
ਲਓ ਜੀ ਮਿੱਤਰੋ, ਟਾਈਮ ਹੋ ਗਿਆ ਕਿੰਨਾ?
10 ਵਜੇ, 9 ਵਜੇ ਗਏ।
9 ਵੱਜ ਗਏ। ਤੁਹਾਨੂੰ ਕੱਲ ਵਾਲੇ ਵਲੌਗ 'ਚ ਬੀਬੀ ਦਾ ਇੰਟਰਵਿਊ ਕਰਾਂਗੇ ਅਸੀਂ ਆਪਣੀ ਦਾ, ਤੁਹਾਨੂੰ ਦਿਖਾਵਾਂਗੇ ਪੁਰਾਣੀ ਵਿਰਾਸਤ ਸਾਂਭੀ ਵੀ ਬੀਬੀ ਦੀ। ਉਹ ਸਾਡੀ ਬੀਬੀ ਬੈਠੀ ਆ, ਠੀਕ ਆ। ਇਹ ਬੀਬੀ ਆਪਾਂ ਹੀ ਆ, ਹੋਰ ਕੌਣ? ਤੇ ਕੱਲ ਨੂੰ ਹਨਾ ਦਿਖਾਵਾਂਗੇ ਤੁਹਾਨੂੰ ਕਿਆ ਕਿਆ ਚੀਜ਼ਾਂ ਸਾਂਭੀ ਵੀਆਂ ਬੀਬੀ ਨੇ। ਤੇ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ। ਤੇ ਕਿੱਦਾਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਵਲੌਗ 'ਚ, ਜਦ ਤੱਕ
ਰੱਬ ਰਾਖਾ।
ਰੱਬ ਰਾਖਾ।
ਆ ਲਿਆ।